ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel sidhu raunta ਤੇ। ਸੋ ਅੱਜ ਆਪਾਂ ਜਾਣਕਾਰੀ ਦੇਣੀ ਸੀਗੀ ਜਾਂ ਗੱਲਬਾਤ ਕਰਨੀ ਸੀ ਵੀ ਜਿਹੜੀ ਸੁੰਡੀ ਦੇ ਹੱਲੇ ਦੀ ਜ਼ਿਆਦਾ ਗੱਲ ਚਰਚਾ ਚੱਲ ਰਹੀ ਆ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਹਰੇਕ ਬੰਦੇ ਦਾ ਆਪਣਾ ਆਪਣਾ ਤਜਰਬਾ ਹੁੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਪਰ ਜਿੱਥੋਂ ਤੱਕ ਮੈਂ ਸੋਚਿਆ ਜਾਂ ਦੇਖਿਆ ਸੋਸ਼ਲ ਮੀਡੀਆ 'ਤੇ ਜਾਂ ਊਂ ਘਰੇਲੂ ਆਪਣੀ ਜ਼ਿੰਦਗੀ ਦੇ ਵਿੱਚ ਵਿਚਰ ਕੇ ਇਹਨਾਂ ਦਿਨਾਂ ਦੇ ਵਿੱਚ, ਉਹ ਤੁਹਾਡੇ ਨਾਲ ਸ਼ੇਅਰ ਕਰਦਾ। ਗੱਲ ਇਹ ਆ ਵੀ ਕਹਿੰਦੇ ਵੀ ਸੁੰਡੀ ਦਾ ਕਾਰਨ ਹੈ ਜਿਹੜਾ ਸਾਰਿਆਂ ਨਾਲੋਂ ਵੱਡਾ ਪਰਾਲੀ। ਜਿਹੜੇ ਵੀਰਾਂ ਨੇ ਅੱਗ ਨਹੀਂ ਲਾਈ, ਪਰਾਲੀ ਵਾਹਣ 'ਚ ਨੱਪੀ ਆ, ਥੱਲੇ ਨੱਪੀ ਆ ਜੀ, ਉਹਨਾਂ ਦੇ ਜ਼ਿਆਦਾ ਸੁੰਡੀ ਆ। ਪਰ ਮੈਂ ਇਹਨੂੰ ਕਾਰਨ ਨਹੀਂ ਮੰਨਦਾ ਪਰਾਲੀ ਨੂੰ, ਸੁੰਡੀ ਦਾ ਕਾਰਨ ਹੋ ਕੁਛ ਹੋਰ ਆ। ਉਹਦੇ ਲਈ ਤੁਹਾਨੂੰ ਸਬੂਤ ਦੇ ਤੌਰ 'ਤੇ ਇੱਕ ਮੈਂ ਫੇਸਬੁੱਕ 'ਤੇ ਕਲਿੱਪ ਸ਼ਾਰਟ ਵੀਡੀਓ ਵੇਖੀ ਸੀਗੀ, ਰੀਲ ਵੇਖੀ ਸੀ, ਥੋੜ੍ਹੀ ਜਿਹੀ ਕੱਟ ਕੇ ਮੈਂ ਤੁਹਾਨੂੰ ਉਹ ਇਸੇ ਵੀਡੀਓ ਦੇ ਐਂਡ 'ਤੇ ਲਾਊਂਗਾ, ਜ਼ਰੂਰ ਦੇਖਿਓ। ਅਤੇ ਜੇ ਤੁਸੀਂ ਉਹ ਪੂਰੀ ਰੀਲ ਵੇਖਣੀ ਹੋਈ ਤਾਂ ਬਲਜਿੰਦਰ ਮਾਨ ਦੇ ਚੈਨਲ 'ਤੇ ਫੇਸਬੁੱਕ ਪੇਜ ਆ, ਉਹਦੇ 'ਤੇ ਤੁਸੀਂ ਵੇਖ ਸਕਦੇ ਹੋ। ਉਹ ਫੇਸਬੁੱਕ ਪੇਜ ਦਾ ਨਾਲ ਨਾਮ ਮੈਂਸ਼ਨ ਹੋਊਗਾ ਰੀਲ ਦੇ ਉੱਤੇ, ਤੁਸੀਂ ਸਾਰਾ ਕੁਛ ਦੇਖ ਸਕਦੇ ਹੋ ਵੀ ਉਹਦੇ 'ਚ ਕਿਵੇਂ ਅਤੇ ਕੀ ਕਾਰਨ ਆ ਸੁੰਡੀ ਦਾ, ਵੀ ਕੀ ਵਾਕਈ ਇਹਦਾ ਕਾਰਨ ਪਰਾਲੀ ਆ। ਅਤੇ ਜਿਹੜੀ ਗੱਲ ਕਰਦਾ ਵੀ ਮੈਂ ਇਹਨੂੰ ਇਹ ਚੀਜ਼ ਦਾ ਕੀ ਕਾਰਨ ਲੱਗਦਾ, ਇਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਖੁਸ਼ਕੀ ਹੈ। ਝੋਨੇ ਦੇ ਟਾਈਮ 'ਤੇ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਜਾਂ ਮੱਕੀ ਦੇ ਟਾਈਮ 'ਤੇ ਲਾ ਲਓ, ਆਪਾਂ ਮੱਕੀ ਦੇ ਟਾਈਮ 'ਤੇ ਗੱਲ ਕਰਦੇ ਹਾਂ, ਮੱਕੀ ਨੂੰ ਗੋਹ ਵਾਲਾ ਕੀੜਾ ਪੈਂਦਾ ਜਿਹੜਾ, ਉਹ ਕਿਸ ਕਾਰਨ ਪੈਂਦਾ? ਜਿਹੜਾ ਪਿੱਛੇ ਸੀਜ਼ਨ ਲੰਘ ਕੇ ਗਿਆ ਉਦੋਂ ਗੋਹ ਦਾ ਕੀੜਾ ਬਹੁਤ ਜ਼ਿਆਦਾ ਪਿਆ। ਜਿਹੜਾ ਉਦੋਂ ਪਿੱਛੇ ਸੀਜ਼ਨ ਲੰਘਿਆ ਸੀਗਾ ਸਾਡੇ ਏਰੀਏ ਦੇ ਵਿੱਚ, ਉਦੋਂ ਲੋਕਾਂ ਨੇ ਕਈਆਂ ਨੇ ਇੱਕ ਇੱਕ ਸਪਰੇਅ ਕੀਤੀ ਸੀ ਅਤੇ ਮੱਕੀ ਜਮਾਂ ਪੂਰੀ ਵਧੀਆ ਰਹੀ ਸੀ। ਉਦੋਂ ਉਹਦਾ ਕੀ ਕਾਰਨ ਸੀਗਾ? ਕਾਰਨ ਇਹ ਸੀ, ਕਾਰਨ ਉਹਦਾ ਸਾਰਿਆਂ ਨਾਲੋਂ ਵੱਡਾ ਖੁਸ਼ਕੀ ਸੀ। ਪਿਛਲੇ ਸਾਲ ਕੋਈ ਮੀਂਹ ਨਹੀਂ ਪਿਆ ਮੱਕੀ ਦਾ ਅਚਾਰ ਵੀ ਪਾਉਣ ਤੱਕ, ਹਾਲਾਂਕਿ ਝੋਨਾ ਲਾਉਣ ਤੱਕ ਵੀ ਛੱਬੀ ਝੋਨਾ ਸਾਰਾ ਲੱਗ ਗਿਆ ਸੀ ਜਦੋਂ ਤੱਕ ਮੀਂਹ ਪਿਆ ਸੀ। ਮੇਰੇ ਖਿਆਲ 'ਚ ਅਗਸਤ ਇਕੱਤੀ ਜੁਲਾਈ ਜਾਂ ਇੱਕ ਅਗਸਤ ਨੂੰ ਬਾਰਿਸ਼ ਹੋਈ ਸੀਗੀ। ਉਦੋਂ ਪਹਿਲਾਂ ਮੌਸਮ ਖੁਸ਼ਕੀ ਦਾ ਸੀਗਾ, ਉਹਦੇ ਕਾਰਨ ਝੋਨੇ ਖਰਾਬ ਵੀ ਹੋਏ, ਬਹੁਤ ਕੁਛ ਹੋਇਆ। ਕਾਰਨ ਸਾਰਾ ਖੁਸ਼ਕੀ ਸੀਗਾ ਅਤੇ ਮੌਸਮ ਖੁਸ਼ਕ, ਇੱਕ ਹੀ ਮੀਂਹ ਪਿਆ ਜਿਹੜਾ ਤੀਹ ਜੁਲਾਈ ਇਕੱਤੀ ਜੁਲਾਈ ਨੂੰ ਜਾਂ ਇੱਕ ਅਗਸਤ ਨੂੰ ਕਹਿ ਲਓ ਵੀ, ਉਹਦੇ ਨਾਲ ਪੂਰੇ ਸਾਲ ਭਰ ਦੀ ਖੁਸ਼ਕੀ ਤਾਂ ਨਹੀਂ ਚੱਕੀ ਜਾਂਦੀ ਨਾ। ਉਦੋਂ ਬਾਅਦ 'ਚ ਨਹੀਂ ਕੋਈ ਚੰਗੀ ਬਾਰਿਸ਼ ਹੋਈ ਝੋਨਾ ਵੱਢਣ ਤੋਂ ਬਾਅਦ, ਜਿਵੇਂ ਅੱਗੇ ਕਣਕਾਂ 'ਤੇ ਬੀਜਦਿਆਂ 'ਤੇ ਵੀ ਜਾਂ ਕਣਕ ਝੋਨਾ ਵੱਢਣ ਦੇ ਨੇੜੇ ਜਾ ਕੇ ਕੋਈ ਬਾਰਿਸ਼ ਹੋ ਜਾਂਦੀ, ਉਹ ਨਹੀਂ ਹੋਈ, ਉਹਦੇ ਕਾਰਨ ਹੀ ਸੁੰਡੀ ਬਣੀ ਆ। ਅਤੇ ਜਿਵੇਂ ਹੁਣ ਕੱਲ੍ਹ ਤੇਈ ਦਸੰਬਰ ਨੂੰ ਤਕਰੀਬਨ ਥੋੜ੍ਹੀ ਜਿਹੀ ਬੂੰਦਾਬਾਂਦੀ ਹੋਈ ਹੈ, ਅਤੇ ਮੈਨੂੰ ਇਹ ਲੱਗਦਾ ਵੀ ਇਹਦੇ ਨਾਲ ਸੌ ਪਰਸੈਂਟ ਵੀ ਹੁਣ ਸੁੰਡ ਨਹੀਂ ਬਣਦਾ, ਜੇ ਕੋਈ ਹੋਇਆ ਤਾਂ ਉਹ ਮਰ ਵੀ ਜਾਊਗਾ। ਅਤੇ ਪਰਾਲੀ ਦਾ ਕਾਰਨ ਤਾਂ ਆਪਾਂ ਤਾਂ ਮੰਨੀਏ ਜੇ ਇਹ ਸੁੰਡ ਜੜ੍ਹ 'ਚ ਹੋਵੇ, ਤਣੇ ਦੇ ਸੁ- ਸੁਕਾਵੇ ਤਾਂ। ਇਹ ਤਾਂ ਉੱਪਰ ਗੋਭ ਨੂੰ ਕੱਟ ਰਿਹਾ, ਗੋਭ ਨੂੰ ਕੱਟ ਕੇ ਖਤਮ ਕਰ ਦਿੰਦਾ ਅਤੇ ਤਾਂ ਕਰਕੇ ਉੱਪਰੋਂ ਸੁੱਕ ਰਿਹਾ। ਜੇ ਆਪਾਂ ਕਹੀਏ ਜਿਹੜੀ ਗੋਭ ਥੋੜ੍ਹੀ ਜਿਹੀ ਉੱਪਰ ਤੋਂ ਕੱਟੀ ਵੀ ਆ, ਉਹ ਦੁਬਾਰਾ ਫੁੱਟ ਵੀ ਪੈਂਦੀ ਹੈ, ਉਹ ਫੋਟ ਦੁਬਾਰਾ ਕਰਦੀ ਆ। ਜਿਹੜੀ ਜ਼ਿਆਦਾ ਥੋੜ੍ਹੀ ਜਿਹੀ ਥੱਲੇ ਤੋਂ ਕੱਟਤੀ, ਉਹ ਫੋਟ ਨਹੀਂ ਕਰਦੀ। ਜਿਵੇਂ ਤੁਹਾਨੂੰ ਦਿਖਾ ਦਿੰਦਾ ਵੀ ਆਹ ਹੁਣ ਥੋੜ੍ਹੀ ਜਿਹੜੀ ਉੱਪਰੋਂ ਕੱਟੀ ਸੀ, ਇਹ ਆਹ ਸਾਈਡ ਤੋਂ ਫੋਟ ਕੱਟੀ, ਅਤੇ ਆਹ ਜਿਹੜੀ ਉੱਪਰ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਥੱਲੇ ਜੜ੍ਹ ਦੇ ਨੇੜਿਓਂ ਜਾ ਕੇ ਕੱਟਤੀ, ਉਹ ਸੁੱਕ ਗਈ ਹੈ। ਅਤੇ ਦੂਜਾ ਪ੍ਰੂਫ ਇਹ ਆ ਵੀ ਮੇਰੇ ਛੇ ਕਿੱਲੇ ਜ਼ਮੀਨ ਇੱਥੇ ਬੀਜੇ ਸੀ, ਇੱਕੇ ਦਿਨ ਝੋਨਾ ਵੱਢਿਆ, ਇੱਕੇ ਦਿਨ ਹੀ ਝੋਨਾ ਲੱਗਿਆ ਸੀ ਤਕਰੀਬਨ, ਵੀ ਛੱਬੀ ਝੋਨਾ ਸੀ, ਇੱਕ ਹੀ ਝੋਨਾ ਸੀ, ਇੱਕ ਹੀ ਬੀਜ ਸੀ। ਕਈ ਵੀਰ, ਇੱਕ ਹੋਰ ਗੱਲ ਕਰ ਲਈਏ ਆਪਾਂ, ਕਈ ਵੀਰ ਇਹ ਰੌਲਾ ਪਾਉਂਦੇ ਇਕੱਤੀ ਝੋਨੇ ਵਾਲਾ ਥਾਂ ਜ਼ਿਆਦੇ ਆ ਜੀ ਸੁੰਡੀ, ਇਕੱਤੀ ਝੋਨੇ ਦੀ ਪਰਾਲੀ ਜਿਹਨੇ ਵਿੱਚ ਵਾਹੀ ਉਹਦੇ 'ਚ ਸੁੰਡੀ ਜ਼ਿਆਦੇ ਆ। ਨਹੀਂ ਵੀਰੇ, ਛੱਬੀ ਝੋਨਾ ਸੀ, ਛੇ ਕਿੱਲੇ ਛੱਬੀ ਦੇ ਹੀ ਸੀਗੇ ਅਤੇ ਇਕੱਠੇ ਇੱਕੇ ਦਿਨ ਵੱਢੇ ਆ, ਤਵੀਆਂ ਨਾਲ ਵਾਹ ਕੇ, ਇੱਕੇ ਟਰੈਕਟਰ ਨਾਲ, ਇੱਕੇ ਸੁਪਰ ਸੀਡਰ ਨਾਲ ਇੱਕੇ ਦਿਨ ਹੀ ਬੀਜੇ ਆ। ਇੱਕੋ ਦਿਨ ਬੀਜੀ ਕਣਕ ਚੋਂ ਤੁਹਾਨੂੰ ਦੱਸਦਾ ਵੀ ਤਿੰਨਾਂ ਕਿੱਲਿਆਂ ਨੂੰ ਮੇਰੇ ਜਿਹੜੀ ਇਹ ਸੁੰਡੀ ਦੀ ਸ਼ਿਕਾਇਤ ਸੀਗੀ, ਤੇ ਤਿੰਨਾਂ ਕਿੱਲਿਆਂ ਨੂੰ ਜੇ ਆਪਾਂ ਕਹਿ ਲਈਏ ਜ਼ੀਰੋ ਪਰਸੈਂਟ ਕਹਿ ਲਈਏ, ਕੋਈ ਹਰਜ ਨਹੀਂ ਇਸ ਗੱਲ 'ਚ, ਜਾਂ ਆਪਾਂ ਮੰਨ ਲਓ ਵੀ ਇੱਕ ਅੱਧਾ ਪਰਸੈਂਟ ਸੀਗੀ ਉਹਨੂੰ ਸ਼ਿਕਾਇਤ, ਅਤੇ ਪਰ ਜਿਹੜੀ ਤਿੰਨਾਂ ਕਿੱਲਿਆਂ ਨੂੰ ਸ਼ਿਕਾਇਤ ਸੀ, ਇਹਨੂੰ ਸੌ ਪਰਸੈਂਟ ਹੀ ਤਕਰੀਬਨ ਸੀਗੀ। ਅਤੇ ਇੱਦੋਂ ਅੱਗੇ ਗੱਲ ਆਪਾਂ ਕਰ ਲਈਏ ਵੀ ਵੀਡੀਓ ਲੰਮੀ ਨਾ ਜ਼ਿਆਦਾ ਹੋ ਜੇ, ਵੀ ਇਹਦਾ ਹੱਲ ਕੀ ਕੀਤਾ। ਜਦੋਂ ਪਹਿਲਾ ਰੇਹ ਪਾਇਆ ਤਾਂ ਸਾਨੂੰ ਲੱਗਿਆ ਵੀ ਇਹਦੇ 'ਤੇ ਸੁੰਡ ਦੀ ਸ਼ਿਕਾਇਤ ਆ ਜਾਂ ਸੁੰਡੀ ਦੀ। ਇਹਦੇ ਲਈ ਪਰਫੀਨੋ ਫੈਸ ਪ੍ਰਫੀਨੋਫਾਸ ਸਾਈਪਰ ਪਲੱਸ ਪਲੱਸ ਸਾਈਪਰ ਆਉਂਦੀ ਹੈ ਇੱਕ, ਉਹਦੀ ਚਾਰ ਸੌ ਐਮ ਐਲ ਪ੍ਰਤੀ ਏਕੜ ਡੋਜ਼ ਆ ਜੇ ਆਪਾਂ ਛਿੜਕਾਅ ਕਰਨਾ, ਅਤੇ ਚਾਰ ਸੌ ਮੈਂ ਉਹ ਤਿੰਨ ਸੌ ਐਮ ਐਲ ਪਾਈ, ਕਿਉਂਕਿ ਉਹਦੇ ਨਾਲ ਮੈਂ ਇੱਕ ਹੋਰ ਦਵਾਈ ਬਾਇਓਫੈਥਾਸੀਨ ਦਸ ਪਰਸੈਂਟ ਈ ਸੀ ਜਿਹੜੀ ਆਉਂਦੀ ਆ, ਉਹ ਵੀ ਸੁੰਡੀ ਦੀ ਖਾਤਮੇ ਵਾਸਤੇ ਹੁੰਦੀ ਆ। ਆਪਾਂ ਝੋਨੇ 'ਤੇ ਵੀ ਆਮ ਛਿੜਕਦੇ ਹਾਂ, ਬਹੁਤ ਜ਼ਿਆਦਾ ਹੀ ਇਹ ਸਾਲਟ ਚੱਲਦਾ ਜਾਂ ਸੁੰਡੀ 'ਤੇ ਛਿੜਕਣ ਨੂੰ। ਅਤੇ ਨਾਲ ਉਹਦੀ ਵੀ ਡੋਜ਼ ਚਾਰ ਸੌ ਐਮ ਐਲ ਅਤੇ ਤਿੰਨ ਸੌ ਐਮ ਐਲ ਡੋਜ਼ ਉਹਦੀ ਪਾਈ, ਤਕਰੀਬਨ ਵੀ ਛੇ ਸੌ ਐਮ ਐਲ ਹੋ ਗਈ ਦੋਨੇ ਦਵਾਈਆਂ ਰਲਾ ਕੇ, ਅਤੇ ਉਹ ਪਾਈਆਂ ਅਤੇ ਉਹਦਾ ਰਿਜ਼ਲਟ ਆਪਾਂ ਨੂੰ ਸੌ ਪਰਸੈਂਟ ਕਹਿ ਸਕਦੇ ਹਾਂ ਵੀ ਸੌ ਪਰਸੈਂਟ ਮਿਲਿਆ।
ਤੇ ਕਣਕ ਦੁਬਾਰਾ ਫਟਾਰਾ ਕਰਨ ਲੱਗੀ ਆ। ਆਹ ਦੌਗੀਆਂ ਜਿਹੜੀਆਂ ਡੱਬ ਸੀਗੇ ਛੋਟੇ ਛੋਟੇ, ਤੇ ਇਹ ਛੋਟੇ ਹੀ ਰਹਿ ਗਏ। ਤੇ ਜੇ ਮੰਨ ਕੇ ਚੱਲੋ ਵੀ ਇਹਦੇ 'ਤੇ ਕੋਈ ਸਪਰੇਅ ਨਾ ਕਰਦੇ ਤਾਂ ਇਹਨਾਂ ਨੇ ਵੱਧ ਜਾਣਾ ਸੀਗਾ ਤੇ ਖਾਲੀ ਹੋ ਜਾਣੇ। ਬਾਕੀ ਹੁਣ ਤੁਸੀਂ ਕਣਕ ਦਾ ਫਟਾਰਾ ਵੇਖ ਲਓ ਵੀ ਫਟਾਰਾ ਚੱਲ ਪਿਆ ਏ। ਤਾਂ ਥੋੜ੍ਹੀਆਂ ਛੋਟੀਆਂ ਦੌਗੀਆਂ ਆਈਆਂ ਜਿਹੜੀਆਂ ਇੱਕ ਦੋ ਪਈਆਂ ਸੀਗੀਆਂ ਤਿੰਨਾਂ ਕਿੱਲਿਆਂ ਦੇ ਵਿੱਚ, ਬਾਕੀ ਸਾਰੀ ਕਣਕ ਪੂਰੀ ਠੀਕ ਆ। ਤੇ ਤੇ ਇਹ ਜਿਹੜੀ ਫੋਟ ਆ, ਇਹਨੂੰ ਕਾਮਯਾਬ ਕਰਨ ਲਈ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਜ਼ਿਆਦਾ ਕਰਨੀ ਪਊਗੀ, ਕਿਉਂਕਿ ਇਹ ਜਿਹੜੀ ਸੁੰਡੀ ਨੇ ਥੋੜ੍ਹੀ ਜਿਹੀ ਦਾਗੀ ਵੀ ਕਰਤੀ, ਉਹਦੇ ਕਾਰਨ ਕਰਕੇ ਪੀਲੀ ਹੋ ਗਈ ਸੀ। ਉਹਦੇ ਲਈ ਥੋੜ੍ਹਾ ਜਿਹਾ ਯੂਰੀਆ ਵੀ ਜ਼ਿਆਦਾ ਪਊਗਾ, ਇੱਕ ਡੋਜ਼ ਜ਼ਿਆਦਾ ਲਾਉਣੀ ਪਊ। ਅਤੇ ਸਪਰੇਅ ਆਪਾਂ ਘਾਟਾਂ ਵਾਲੀ ਕਿਹੜੀ ਕਰੀ ਆ, ਉਹਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜੂ। ਵਿੱਚ ਆਪਾਂ ਕੱਟ ਕੇ ਕਲਿੱਪ ਵੀ ਲਾਉਣੀ ਹੈ ਇਹਦੇ ਸਬੂਤ ਦੇ ਤੌਰ 'ਤੇ। ਸੋ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਵੀ ਕੀ ਕਾਰਨ ਸੁੰਡ ਦਾ ਸੀ ਤਾਂ ਜਾਂ ਕੀ ਇਹਦਾ ਇਲਾਜ ਸੀ। ਅਤੇ ਬਾਕੀ ਦੂਜੀ ਗੱਲ ਵੀ ਸੁੰਡੀ ਪਈ ਵੀ ਮੇਰੇ ਪਾਣੀ ਲਾਉਣ ਤੋਂ ਬਾਅਦ ਸੀ, ਪਹਿਲਾਂ ਨਹੀਂ ਸੀ, ਜਾਂ ਕਹਿ ਲਓ ਵੀ ਦਿਖੀ ਬਾਅਦ 'ਚ, ਵੀ ਇੱਕਦਮ ਕਣਕ ਸੁੱਕੀ ਤਾਂ ਪਤਾ ਲੱਗਿਆ, ਵੀ ਪਹਿਲਾਂ ਕਣਕ ਨੂੰ ਕੋਈ ਦਿੱਕਤ ਨਹੀਂ ਸੀ। ਸੋ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਅੱਗੇ ਤੋਂ ਆਪਾਂ ਇਸੇ ਤਰ੍ਹਾਂ ਦੀਆਂ ਵੀਡੀਓ ਜਾਂ ਘਰੇਲੂ ਜਾਣਕਾਰੀਆਂ ਉਹ ਕਣਕ ਬਾਰੇ ਦਿੰਦੇ ਰਹਾਂਗੇ। ਧੰਨਵਾਦ ਦੋਸਤੋ।
ਲਾਈਟ ਰਾਹੀਂ ਵੇਖ ਕੇ ਉਹਦੀ ਮਹਿਕਮੇ ਦਾ ਬੰਦਾ ਆ ਜਾਂਦਾ ਸੀਗਾ। ਤੇ ਬਈ ਹੁਣ ਕਣਕਾਂ ਨੂੰ ਸੁੰਡੀ ਪੈ ਗਈ ਇੱਥੇ, ਮੈਨੂੰ ਲੱਗਦਾ ਕੋਈ ਮਹਿਕਮੇ ਦਾ ਅਧਿਕਾਰੀ ਨਹੀਂ ਮਿਲਿਆ ਵੀ ਭਾਈ ਕਣਕ ਚੈੱਕ ਕਰਨ ਆ ਜੇ। ਆਹ ਬਾਈ ਨੇ ਕਣਕ ਗੱਠਾਂ ਬਣਾ ਕੇ, ਰੌਣੀ ਕਰਕੇ, ਵਾਹ ਕੇ ਕਣਕ ਵਧੀਆ ਸ਼ੌਂਕ ਨਾਲ ਬੀਜੀ ਸੀ। ਪਰ ਮਿੱਤਰੋ, ਆਹ ਦੇਖੋ ਤੁਸੀਂ, ਆਹ ਬਾਈ ਪੱਟੀ ਜਾਂਦਾ ਵਿੱਚ ਕਣਕ, ਕਹਿੰਦਾ ਮੇਰੀ ਦਿਨੋਂ ਦਿਨ ਇਹ ਖਰਾਬ ਹੁੰਦੀ ਜਾ ਰਹੀ ਹੈਗੀ। ਬਾਈ ਕੋਲੇ ਦੋ ਕਿੱਲੇ ਆਹ ਕਣਕ ਜਿਹੜੀ ਬੀਜੀ ਵੀ ਆ, ਤੇ ਇਹਦੇ ਵਿੱਚ ਕਣਕ ਦਾ ਬਹੁਤ ਸਾਰਾ ਨੁਕਸਾਨ ਹੋਈ ਜਾਂਦਾ ਹੈਗਾ। ਆਹ ਦੇਖੋ ਸੁੰਡੀ ਪਈ ਵੀ, ਆਹ ਦੇਖੋ,
ਮੈਂ ਹਿਸਾਬ ਨਾਲ ਪੰਜਾਹ ਕਿਲੋ ਬੀ ਪਾਇਆ ਸੀ ਤੇ ਸੱਠ ਕਿਲੋ ਦੇ ਹਿਸਾਬ ਨਾਲ ਤਾਂ ਸੁੰਡ ਨਿਕਲੀ ਜਾਂਦੇ ਯਾਰ ਇਹ ਚੋਂ। ਆ ਲੈ, ਸੱਠ ਕਿਲੋ ਹਿਸਾਬ ਨਾਲ ਸੁੰਡ ਨਿਕਲੀ ਜਾਂਦੇ ਆ।
ਆਹ ਦੇਖੋ ਬਈ, ਜਿਹੜਾ ਪੜਦਾ ਉਹਦੇ ਵਿੱਚ ਹੀ ਸੁੰਡ। ਕਿੱਥੇ ਬਈ ਕੀ ਕਰੂ ਜ਼ਿਮੀਂਦਾਰ ਹਨਾ, ਹਰੇਕ ਪਾਸੇ ਕਿਸਾਨ ਨੂੰ ਮਾਰਾਂ ਪਈ ਜਾਂਦੀਆਂ। ਲਓ ਜੀ,
ਲੈ, ਹਰੇਕ ਚ ਸੁੰਡ, ਦੱਸ।
ਬਹੁਤ ਬੁਰਾ ਹਾਲ ਆ ਬਈ।
ਕਣਕ ਤਾਂ ਗਈ ਯਾਰ ਮੇਰੀ ਕਣਕ ਦਾ, ਸਮਝ ਲਓ ਕੋਈ ਇਹਦਾ ਸੋਲੂਸ਼ਨ ਹੋਵੇ ਤਾਂ ਕੋਈ ਦੱਸਿਓ ਯਾਰ ਵੀਰ।
ਕੋਈ ਬਈ ਹੱਲ ਹੋਇਆ ਤਾਂ ਜਰੂਰ ਦੱਸਿਓ ਹਨਾ। ਬਾਈ ਨੇ ਦਵਾਈ ਵੀ ਛਿੜਕੀ ਆ, ਤੁਹਾਨੂੰ ਮੈਂ ਆ ਦਿਖਾ ਦਿੰਨਾਗਾ, ਪੰਜਾਬੀ 'ਚ ਲਿਖਿਆ ਹੋਇਆ।